Continents. Born on March 3rd, 1948, Dr. Kang began his academic journey here at the Punjab Agriculture University, where he later served as Vice Chancellor from 2007 to 2011. Throughout his distinguished career, Dr. Kang made significant contributions to quantitative genetics and crop improvement. His work not only elevated PAU status as a leading institution, but also left a lasting impact on global agriculture practices. Despite his international acclaim, Dr. Kang remained deeply rooted in his commitment to improving agriculture in Punjab, earning him numerous awards and honors. As we reflect on his life and legacy, let us remember him not just for his scientific achievements, but also for his humanistic approach and dedication to mentoring and guiding future generations. In this moment of sorrow, please join us in observing 2 minute silence in prayer for the departed soul. May we find comfort in our shared memories and continue to be inspired by the values he upheld. So let's stand for 2 minutes.
PAU ਦੇ ਸਾਬਕਾ ਵਾਈਸ ਚਾਂਸਲਰ ਡਾਕਟਰ Manjit Singh Kang ਦਾ ਦੇਹਾਂਤ, PAU ਅਤੇ ਖੇਤੀ ਵਿਗਿਆਨ ਹਲਕਿਆਂ ਵਿੱਚ ਸੋਗ ਦੀ ਲਹਿਰ। PAU ਦੇ ਸਾਬਕਾ ਵਾਈਸ ਚਾਂਸਲਰ ਅਤੇ ਪ੍ਰਸਿੱਧ ਜੈਨੇਟਿਕ ਵਿਗਿਆਨੀ ਡਾਕਟਰ Manjit Singh Kang 2 ਮਈ 2024 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹ ਅਮਰੀਕਾ ਦੇ ਇਲੀਨੌਏ ਰਾਜ ਦੇ ਕਾਰਬੋਨਡੇਲ ਵਿੱਚ ਰਹਿ ਰਹੇ ਸਨ। ਉਹਨਾਂ ਦੇ ਜਾਣ ਤੇ PAU ਦੇ ਸਮੁੱਚੇ ਵਿਗਿਆਨੀ ਭਾਈਚਾਰੇ ਅਤੇ ਕਰਮਚਾਰੀਆਂ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਡਾਕਟਰ ਕੰਗ 30 ਅਪ੍ਰੈਲ 2007 ਤੋਂ 30 ਅਪ੍ਰੈਲ 2011 ਤੱਕ PAU ਦੇ ਵਾਈਸ ਚਾਂਸਲਰ ਵਜੋਂ ਨਿਯੁਕਤ ਰਹੇ। ਡਾਕਟਰ Manjit Singh Kang ਹੋਰਾਂ ਦੀ ਮੌਤ ਦੇ ਸੋਗ ਵਜੋਂ ਇੱਕ ਸ਼ੋਕ ਸਭਾ PAU ਦੇ ਪਾਲ ਆਡੀਟੋਰੀਅਮ ਵਿੱਚ ਹੋਈ। ਇਸ ਵਿੱਚ PAU ਦੇ ਉੱਚ ਅਧਿਕਾਰੀ, ਵਿਗਿਆਨੀ ਅਤੇ ਕਰਮਚਾਰੀ ਸ਼ਾਮਿਲ ਹੋਏ। ਹਾਜ਼ਰੀਨ ਨੇ ਭਰੇ ਮਨ ਨਾਲ ਡਾਕਟਰ Manjit Singh Kang ਦੀ PAU ਨੂੰ ਦੇਣ ਯਾਦ ਕੀਤਾ। ਵਿਛੜੀ ਰੂਹ ਦੀ ਸ਼ਾਂਤੀ ਲਈ ਕੁਝ ਪਲਾਂ ਦਾ ਮੌਨ ਧਾਰਨ ਕੀਤਾ ਗਿਆ ਅਤੇ ਪਰਿਵਾਰ ਨੂੰ ਇਸ ਅਸਹਿ ਸਦਮੇ ਨੂੰ ਸਹਿਣ ਦਾ ਬਲ ਦੇਣ ਲਈ ਅਰਦਾਸ ਹੋਈ। PAU ਦੇ ਵਾਈਸ ਚਾਂਸਲਰ ਡਾਕਟਰ ਸਤਿਬੀਰ ਸਿੰਘ ਗੋਸਲ ਨੇ ਡਾਕਟਰ ਕੰਗ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇੱਕ ਸ਼ਾਨਦਾਰ ਖੇਤੀ ਵਿਗਿਆਨੀ, ਉੱਘੇ ਪ੍ਰਸ਼ਾਸਕ ਅਤੇ ਬਿਹਤਰੀਨ ਮਨੁੱਖ ਦਾ ਸਦੀਵੀ ਵਿਛੋੜਾ ਅਸਹਿ ਘਟਨਾ ਹੈ। ਉਨ੍ਹਾਂ ਕਿਹਾ ਕਿ ਸਮੁੱਚੇ PAU ਪਰਿਵਾਰ ਲਈ ਇਹ ਕਦੇ ਨਾ ਪੂਰਿਆ ਜਾ ਸਕਣ ਵਾਲਾ ਘਾਟਾ ਹੈ। ਉਨ੍ਹਾਂ ਦੇ ਜਾਣ ਨਾਲ ਖੇਤੀ ਖੇਤਰ ਅਤੇ ਕਿਸਾਨੀ ਸਮਾਜ ਇੱਕ ਹਮਦਰਦ ਵਿਗਿਆਨੀ ਦੀਆਂ ਸੇਵਾਵਾਂ ਤੋਂ ਵਾਂਝਾ ਹੋ ਗਿਆ ਹੈ।
ਡਾਕਟਰ ਕੰਗ ਦਾ ਜਨਮ 3 ਮਾਰਚ 1948 ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੋਇਆ। 1968 ਵਿੱਚ PAU ਤੋਂ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਨ ਦੇ ਨਾਲ ਡਾਕਟਰ ਕੰਗ ਖੇਤੀ ਵਿਗਿਆਨ ਖੇਤਰ ਵਿੱਚ ਦਾਖਲ ਹੋਏ। ਉਹਨਾਂ ਨੇ 1971 ਵਿੱਚ ਐਡਵਰਡਸਵਿਲੇ ਦੀ ਸਾਊਦਰਨ ਇਲੀਨੋਇਸ ਯੂਨੀਵਰਸਿਟੀ ਤੋਂ ਪੌਦਾ ਜੈਨੇਟਿਕਸ ਵਿੱਚ ਮਾਸਟਰਜ਼ ਦੀ ਡਿਗਰੀ ਹਾਸਲ ਕੀਤੀ। ਇਸੇ ਯੂਨੀਵਰਸਿਟੀ ਤੋਂ 1977 ਵਿੱਚ ਬੋਟਨੀ ਦੀ ਉਚੇਰੀ ਪੜ੍ਹਾਈ ਉਹਨਾਂ ਕੀਤੀ। ਇਸੇ ਸਾਲ ਕੋਲੰਬੀਆ ਦੀ ਮਿਸੌਰੀ ਯੂਨੀਵਰਸਿਟੀ ਤੋਂ ਪੌਦਾ ਵਿਗਿਆਨ ਦੇ ਖੇਤਰ ਵਿੱਚ PhD ਦੀ ਡਿਗਰੀ ਹਾਸਲ ਕੀਤੀ। ਡਾਕਟਰ ਕੰਗ ਦੀ ਯੋਗਤਾ ਅਤੇ ਸਮਰੱਥਾ ਕਾਰਨ ਉਹਨਾਂ ਨੂੰ ਅਮਰੀਕਾ ਦੀਆਂ ਵੱਕਾਰੀ ਸੰਸਥਾਵਾਂ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਉਹ ਲੁਸੀਆਨਾ ਰਾਜ ਯੂਨੀਵਰਸਿਟੀ ਵਿੱਚ 1990 ਵਿੱਚ ਕੁਆਂਟੀਟੇਟਿਵ ਜੈਨੇਟਿਕਸ ਦੇ ਪ੍ਰੋਫੈਸਰ ਨਿਯੁਕਤ ਹੋਏ। ਡਾਕਟਰ ਗੁਸਲ ਨੇ ਕਿਹਾ ਕਿ PAU ਦੇ ਵਾਈਸ chancellor ਦੇ ਤੌਰ ਤੇ ਉਹਨਾਂ ਨੇ ਇਸ university ਅਤੇ ਪੰਜਾਬ ਨੂੰ ਸੰਸਾਰ ਪੱਧਰ ਦੀ ਖੇਤੀ ਵਿਗਿਆਨਕਤਾ ਦੇ ਤਜਰਬਿਆਂ ਨਾਲ ਜੋੜਿਆ।
In the light of this sobering pain, the university will remain closed for the rest of the day for
ਵਿਦਿਆਰਥੀਆਂ, ਵਿਗਿਆਨੀਆਂ ਅਤੇ ਕਰਮਚਾਰੀਆਂ ਵਿੱਚ ਉਹਨਾਂ ਦੇ ਸਨਮਾਨ ਦਾ ਆਧਾਰ ਉਹਨਾਂ ਦਾ ਮਿਲਾਪੜਾ ਸੁਭਾਅ, ਵਿਦਵਤਾ ਭਰਪੂਰ ਸ਼ਖਸੀਅਤ ਸੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਚੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
Doctor M.S. Kang, ਜੋ ਕਿ Former Vice Chancellor ਸੀ, ਉਹਨਾਂ ਦੀ ਕਾਫੀ ਦੇਰ ਤੋਂ ਬਿਮਾਰ ਰਹਿਣ ਤੋਂ ਬਾਅਦ ਅੱਜ ਵੀ got the news ਕਿ very unfortunate news that he has passed away, and it's a big loss to the university and Punjab. He was such a brilliant scientist and brilliant human, good and nice human being. So it's a big loss to all of us.
ਸਾਡੇ Former Vice Chancellor Doctor Manjit Singh Kang ਤੇ ਨਾਲ ਸਾਡੇ ਇੱਥੇ ਅਮਰਾਈਟਸ ਸਾਇੰਟਿਸਟ ਵੀ ਸੀ ਹੁਣ ਉਹ, ਤੇ ਉਹਨਾਂ ਦੀ USA ਦੇ ਵਿੱਚ ਕੱਲ 2 ਤਰੀਕ ਨੂੰ ਡੈਥ ਹੋਈ ਉੱਥੇ। ਸਾਰੀ ਯੂਨੀਵਰਸਿਟੀ ਨੂੰ ਬਹੁਤ ਅਫਸੋਸ ਹੈ ਇਹਦਾ। ਹੁਣੇ ਅਸੀਂ ਕੰਡੋਲੈਂਸ ਕੀਤੀ ਹੈ ਤੇ ਉਸ ਤੋਂ ਬਾਅਦ ਯੂਨੀਵਰਸਿਟੀ ਜਿਹੜੀ ਹੈ, ਅਸੀਂ ਅੱਜ ਸਾਰੇ ਦਿਨ ਵਾਸਤੇ ਜੋ ਇਸ ਦੀ ਐਕਟੀਵਿਟੀਜ਼ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਹੈ।